ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਿਆ ਸਾਰਾ ਇਲੈਕਟ੍ਰੋਨਿਕ ਮੀਡੀਆ, ਸਾਰਾ ਪ੍ਰਿੰਟ ਮੀਡੀਆ, ਤੁਹਾਡਾ ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਲੁਧਿਆਣਾ ਵਿਖੇ ਪਹੁੰਚੇ ਹੋ। ਅੱਜ ਦੀ ਜਿਹੜੀ ਇਹ ਇੰਪੋਰਟੈਂਟ ਪ੍ਰੈਸ ਕਾਨਫਰੰਸ ਹੈ, ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹਦੇ 'ਚ ਮੈਂ ਕੁਝ ਬਹੁਤ ਵੱਡੀਆਂ ਗੱਲਾਂ ਜਿਹੜੀਆਂ ਉਹ ਪੰਜਾਬ ਵਾਸੀਆਂ ਦੇ ਨਾਲ ਕਰਨ ਜਾ ਰਿਹਾ। ਮੈਂ ਦੇਖਿਆ ਹੁਣ ਤੋਂ ਤਕਰੀਬਨ ਦੋ ਘੰਟੇ ਪਹਿਲਾਂ ਹੁਣ ਤੋਂ ਦੋ ਘੰਟੇ ਪਹਿਲਾਂ ਇੱਕ ਹੰਕਾਰੀ, ਹੰਕਾਰ ਦੇ ਨਾਲ ਭਰੇ ਹੋਏ, ਮਹੱਤਵ ਕਾਂਕਸ਼ਾ ਦੇ ਵਿੱਚ ਅੰਨੇ ਹੋਏ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛਿੱਕੇ ਤੇ ਟੰਗਤਾ, ਕਈ ਹਿੱਸਿਆਂ 'ਚ ਪਾੜ ਕੇ ਰੱਖਤਾ, ਮੇਰੀ ਮੁਰਾਦ ਸੁਖਬੀਰ ਬਾਦਲ ਜੀ ਅੱਜ ਉਰੇ ਲੁਧਿਆਣਾ ਵਿਖੇ ਪਹੁੰਚੇ ਔਰ ਲੁਧਿਆਣਾ ਵਿਖੇ ਪਹੁੰਚ ਕੇ ਬੇਤੁਕੀਆਂ, ਬਿਨਾਂ ਸਿਰ ਪੈਰ ਦੀਆਂ ਗੱਲਾਂ ਕਰਕੇ ਗਏ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਵਾਰ ਤੋਂ ਫੇਰ ਉਹਨਾਂ ਨੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਨੇਤਰਤਵ ਦੇ ਵਿੱਚ ਚੱਲ ਰਹੀ ਹੈ, ਕਿ ਉਹ ਸਰਕਾਰ ਇੱਕ ਐਸੀ ਪਾਲਿਸੀ ਲੈ ਕੇ ਆ ਰਹੀ ਹੈ ਜਿਹੜੀ ਪੰਜਾਬ ਦੇ ਕਿਸਾਨਾਂ ਦੇ ਹੱਕਾਂ ਤੇ ਡਾਕਾ ਮਾਰੂਗੀ। ਮੈਂ ਇਹਨੂੰ ਮੁੱਢਲੇ ਸਿਰੇ ਤੋਂ ਖੰਡਨ ਕਰਦਾ। ਦਰਅਸਲ ਗੱਲ ਕੀ ਹੈ, ਸੁਖਬੀਰ ਬਾਦਲ ਜੀ ਖੁਦ ਬਹੁਤ ਵੱਡਾ ਭੂ ਮਾਫੀਆ ਚਲਾਉਂਦੇ ਰਹੇ ਨੇ ਔਰ ਚਲਾਉਂਦੇ ਨੇ। ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ ਕਿ ਜਿੰਨੀਆਂ ਇਲੀਗਲ ਜਿੰਨੀਆਂ ਇਲੀਗਲ ਕੰਸਟਰਕਸ਼ਨਸ ਦੇ ਵਿੱਚ, ਜਿੰਨੀਆਂ ਪੰਜਾਬ ਨੂੰ ਗਲਤ ਤਰੀਕੇ ਦੇ ਨਾਲ ਗਲਤ ਤਰੀਕੇ ਦੇ ਨਾਲ ਵਿਸਾਰਨ ਦੇ ਵਿੱਚ ਜੋ ਰੋਲ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਅਦਾ ਕੀਤਾ, ਸ਼ਾਇਦ ਕਿਸੇ ਨੇ ਕਰਨਾ ਨਹੀਂ। ਆਪਣੇ ਉਹ ਜਿਹੜਾ ਉਹਨਾਂ ਦਾ ਇੱਕ ਪੂਰਾ ਨੈਕਸਸ ਹੈ, ਜਿਹੜਾ ਉਹ ਭੂ ਮਾਫੀਆ ਜਿਹੜਾ ਉਹਨਾਂ ਦੇ ਨਾਲ ਅਟੈਚਡ ਹੈ, ਦਰਅਸਲ ਇਸ ਸਭ ਤੋਂ ਆਲਾ ਸਕੀਮ ਦੇ ਨਾਲ ਜੋ ਆਮ ਆਦਮੀ ਪਾਰਟੀ ਨੇ ਇਹ ਲਾਂਚ ਕੀਤੀ ਹੈ, ਜੋ ਸਰਕਾਰ ਨੇ ਲਾਂਚ ਕੀਤੀ ਹੈ, ਇਹਦੇ ਨਾਲ ਸੁਖਬੀਰ ਬਾਦਲ ਜੀ ਨੂੰ ਤੇ ਉਹਨਾਂ ਦੇ ਨਾਲ ਜੁੜੇ ਭੂ ਮਾਫੀਆ ਨੂੰ ਬਹੁਤ ਵੱਡਾ ਖਤਰਾ ਛਿੜ ਗਿਆ। ਖਤਰਾ ਕਿਸ ਗੱਲ ਦਾ?
ਕਿੰਨੀ ਜ਼ਬਰਦਸਤ ਸਕੀਮ ਹੈ ਕਿ ਕਿਸੇ ਕਿਸੇ ਵੀ ਸਾਡੇ ਕਿਸਾਨ ਦੇ ਨਾਲ ਇੰਨਾ ਕੁ ਵੀ ਧੱਕਾ ਨਹੀਂ ਹੋਊਗਾ, ਇੰਨਾ ਕੁ ਵੀ। ਕਿਸਾਨ ਆਪਣੀ ਮਰਜ਼ੀ ਦੇ ਨਾਲ ਜੇ ਚਾਹਵੇ, ਆਪਣੀ ਜਿਹੜੀ ਜ਼ਮੀਨ ਹੈ ਉਹ ਸਰਕਾਰ ਨੂੰ ਲੈਂਡ ਪੂਲ ਦੇ ਵਿੱਚ ਦੇ ਸਕਦਾ। ਸਰਕਾਰ ਉੱਥੇ ਲੈਂਡ ਪੂਲਿੰਗ ਦੇ ਵਿੱਚ ਉਹਨਾਂ ਦੇ ਵਿੱਚੋਂ ਉਹਨਾਂ ਤੋਂ ਇਹ ਜ਼ਮੀਨ ਲੈ ਕੇ ਪ੍ਰੋਪਰ ਉੱਥੇ ਰੋਡਸ ਦੀ ਕੰਸਟਰਕਸ਼ਨ ਕਰੂਗੀ, ਉੱਥੇ ਸਟਰੀਟ ਲਾਈਟਸ ਲਗਾਊਗੀ, ਉੱਥੇ ਐਸਟੀਪੀ ਪਲਾਂਟ ਲਗਾਊਗੀ, ਉੱਥੇ ਹਰ ਤਰ੍ਹਾਂ ਦੀ ਬੁਨਿਆਦੀ ਢਾਂਚਾ ਸਹੂਲਤਾਂ ਦਊਗੀ। ਉਸ ਤੋਂ ਬਾਅਦ ਚੋਂ ਮੁੱਲ ਚਾਰ ਗੁਣਾ ਦਊਗੀ ਉਸ ਜ਼ਮੀਨ ਦਾ, ਫੋਰ ਟਾਈਮਸ ਜੋ ਜ਼ਮੀਨ ਦਾ ਰੇਟ ਹੋਊ ਉਸ ਤੋਂ ਚਾਰ ਗੁਣਾ ਵੱਧ ਮੁੱਲ ਮਿਲੂਗਾ। ਫਿਰ ਕੱਲਾ ਮੁੱਲ ਨਹੀਂ, ਉਸ ਦੇ ਨਾਲ ਨਾਲ ਉਸ ਜ਼ਮੀਨ ਦੇ ਵਿੱਚੋਂ ਮੰਨ ਲਓ ਇੱਕ ਏਕੜ ਹੈ, ਇੱਕ ਏਕੜ ਚੋਂ ਇੱਕ ਹਜ਼ਾਰ ਗਜ ਦਾ ਪੂਰਾ ਪਲਾਟ ਜਿਹੜਾ ਕਿ ਰੈਜ਼ੀਡੈਂਸ਼ੀਅਲ ਯੂਜ਼ ਦੇ ਲਈ ਤੇ ਦੋ ਸੌ ਸਕੁਅਰ ਫੀਟ ਦਾ ਪਲਾਟ ਜੋ ਕਿ ਕਮਰਸ਼ੀਅਲ ਯੂਜ਼ ਦੇ ਲਈ, ਜਿਹੜੀ ਇਸ ਪਾਲਿਸੀ ਦੇ ਤਹਿਤ ਉਸ ਕਿਸਾਨ ਨੂੰ ਦਿੱਤਾ ਜਾਊਗਾ, ਉਸ ਪਰਸਨ ਨੂੰ ਦਿੱਤਾ ਜਾਊਗਾ ਜਿਹਦੀ ਉਹ ਲੈਂਡ ਹੈ, ਜਿਹੜਾ ਉਹ ਲੈਂਡ ਦਾ ਓਨਰ ਹੋਊ, ਜਿਹੜਾ ਆਪਣੀ ਲੈਂਡ ਪੂਲਿੰਗ ਦੇ ਵਿੱਚੋਂ ਜਿਹੜੀ ਜ਼ਮੀਨ ਹੈ ਉਹ ਸਰਕਾਰ ਨੂੰ ਉਸ ਸਕੀਮ ਦੇ ਤਹਿਤ ਲੈ ਕੇ ਆਊਗਾ। ਉਹਦੇ ਵਿੱਚ ਇਹ ਐਸੀ ਸਕੀਮ ਹੈ ਜਿਹਦੇ ਨਾਲ ਪੰਜਾਬ ਹੈ ਜਿਹੜਾ ਉਹ ਹਰ ਪੱਖੋਂ ਡਿਵੈਲਪ ਹੋਊਗਾ ਔਰ ਪੰਜਾਬ ਸੋਹਣਾ ਲੱਗੂਗਾ, ਚੰਗਾ ਨਜ਼ਰ ਆਊਗਾ। ਪਰ ਇਹਦੇ 'ਚ ਹੁਣ ਵੱਡੀ ਗੱਲ ਇਹ ਹੈ, ਸੁਖਬੀਰ ਬਾਦਲ ਜੀ ਨੂੰ ਤਕਲੀਫ ਕੀ ਹੋਗੀ? ਐਕਚੁਅਲ ਦੇ ਵਿੱਚ ਇਹ ਸਹੀ ਤੇ ਸੱਚੀ ਗੱਲ ਹੈ ਕਿ ਇਤਿਹਾਸ ਚੱਕ ਕੇ ਦੇਖ ਲਓ, ਇਤਿਹਾਸ ਚੱਕ ਕੇ ਜਦੋਂ ਕਿਤੇ ਅਕਾਲੀ ਦਲ ਦੀ ਸਰਕਾਰ ਦੇ ਅੰਦਰ ਸਕੀਮਾਂ ਬਣੀਆਂ, ਕਿਉਂਕਿ ਆਪੇ ਬਣਾਉਣੀਆਂ ਸੀ, ਕਿਹੜੇ ਕਿਸੇ ਨੇ ਬਣਾਉਣੀਆਂ ਸੀ, ਖੁਦ ਡਿਜ਼ਾਈਨ ਕਰਨੀਆਂ ਸੀ, ਕਿਉਂਕਿ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ, ਸੁਖਬੀਰ ਬਾਦਲ ਸਾਹਿਬ ਡਿਪਟੀ ਮੁੱਖ ਮੰਤਰੀ, ਇਹਨਾਂ ਦੇ ਜੀਜਾ ਜੀ ਮੰਤਰੀ, ਇਹਨਾਂ ਦੇ ਸਾਲਾ ਸਾਹਿਬ ਮੰਤਰੀ, ਇਹਨਾਂ ਦੇ ਧਰਮ ਸੁਪਤਨੀ ਮੰਤਰੀ, ਸਾਰੀ ਤਾਂ ਘਰ ਦੀ ਕੈਬਨਿਟ ਸੀ ਔਰ ਆਪੇ ਬਣਾਉਣੀਆਂ ਸੀ ਸਕੀਮਾਂ, ਕਿਹੜੇ ਕਿਸੇ ਨੂੰ ਪੁੱਛਣਾ ਸੀ ਜਾਂ ਕਿਸੇ ਨੂੰ। ਇਹ ਕੀ ਕਰਦੇ ਸੀ? ਇਹ ਵੱਡੇ ਲੈਵਲ ਦੇ ਉੱਤੇ ਮਾਸ ਚੰਕ ਲੈਂਡ ਦਾ ਆਪ ਚੱਕਦੇ ਸੀ, ਆਪਣੇ ਬੰਦਿਆਂ ਨੂੰ ਚੁਕਵਾਉਂਦੇ ਸੀ। ਆ ਪਿੱਛੇ ਜਿਹੇ ਨੂੰ ਸੁਖਬੀਰ ਸਿੰਘ ਬਾਦਲ ਮਨਪ੍ਰੀਤ ਇਆਲੀ ਤੇ ਤੰਜ ਕੱਸ ਕੇ ਹੀ ਗਏ ਨੇ, ਕਹਿ ਕੇ ਤਾਂ ਗਏ ਨੇ ਕਿ ਮਨਪ੍ਰੀਤ ਇਆਲੀ ਨੂੰ ਇਸ ਮੁਕਾਮ ਤੱਕ ਪਹੁੰਚਾਉਣ ਵਾਲਾ ਮੈਂ ਹੀ ਤਾਂ ਹੈਗਾ, ਇਹ ਭੁਲੇਖਾ ਕੱਢ ਦੇਣ। ਇਆਲੀ ਸਾਹਿਬ ਕਹਿੰਦੇ ਕਿ ਜ਼ਮੀਨਾਂ ਦੇ ਵਿੱਚ ਦੀ ਇਹ ਸੜਕਾਂ ਨੇ ਜਿਹੜੀਆਂ ਕੱਲੀਆਂ ਉਰੋਂ ਹੀ ਨਿਕਲ ਸਕਦੀਆਂ, ਮਤਲਬ ਕਿ ਉਹ ਆਪਣੀ ਗੱਲ ਨੂੰ ਐਂਡੋਰਸ ਕਰ ਗਏ, ਉਹ ਆਪਣੀ ਗੱਲ ਨੂੰ ਸੱਚ ਦੱਸ ਗਏ ਕਿ ਅਸੀਂ ਸਾਨੂੰ ਪਤਾ ਹੁੰਦਾ ਕਿ ਸੜਕਾਂ ਕਿੱਥੇ ਦੀ ਨਿਕਲਣੀਆਂ, ਸਾਡੇ ਕੋਲ ਮਾਸਟਰ ਪਲਾਨ ਪਹਿਲੇ ਹੀ ਆ ਜਾਂਦੇ ਨੇ। ਔਰ ਇਹ ਜਦੋਂ ਮਾਸਟਰ ਪਲਾਨ, ਕਿਉਂਕਿ ਆਪੇ ਤਾਂ ਬਣਾਉਣੇ ਨੇ, ਕਿਸੇ ਨੇ ਤਾਂ ਬਣਾਉਣੇ ਨਹੀਂ, ਜਦੋਂ ਮਾਸਟਰ ਪਲਾਨ ਇਹਨਾਂ ਕੋਲ ਆ ਜਾਂਦੇ ਨੇ ਫਿਰ ਇਹ ਭੂ ਮਾਫੀਆ ਨੂੰ ਨਾਲ ਲਾ ਕੇ ਇਹ ਜ਼ਮੀਨਾਂ ਚੁਕਾਉਂਦੇ ਸੀ।
ਉਹ ਜ਼ਮੀਨਾਂ ਚੁਕਾਉਂਦੇ ਸੀ, ਇਹਨਾਂ ਨੂੰ ਪਤਾ ਹੁੰਦਾ ਸੀ ਉਰੇ ਦੀ ਸੜਕ ਕੱਢਣੀ ਆ ਸੀ। ਫਿਰ ਉਹ ਕਿਸਾਨਾਂ ਤੋਂ ਬਹੁਤ ਘੱਟ ਭਾਅ 'ਚ ਇਹ ਆਪ ਖਰੀਦ ਕੇ ਇਹ ਫਿਰ ਉਹਨੂੰ ਮਹਿੰਗੇ ਭਾਅ 'ਚ ਸੌ ਸੌ ਗੁਣਾ ਵਧਾ ਕੇ ਇਹ ਫਿਰ ਜਿਹੜੀਆਂ ਜ਼ਮੀਨਾਂ ਦੇ ਪਲਾਟ ਕੱਟ ਕੇ ਵੇਚਦੇ ਹੁੰਦੇ ਸੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਐਦਾਂ ਨਹੀਂ।